ਸ਼ੁਰੂ ਕਰਾਂ ਜੀ? ਅੱਛਾ, ਅੱਜ ਅ, ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਅਭਿਆਨ ਚੱਲ ਰਿਹਾ ਹੈ, ਉਸ ਦੇ ਅੰਤਰਗਤ ਜਿਹੜੀ ਸਾਡੀ main nodal agency, nucleus of this drive is Anti Narcotics Task Force, ਜਿਸ ਦੇ ਮੁਖੀ ਸਰਦਾਰ ਕੁਲਦੀਪ ਸਿੰਘ ਮੇਰੇ ਦੋਸਤ ਇੱਥੇ ਬੈਠੇ ਹੈਗੇ। ਸੋ ਏ ਐਨ ਟੀ ਐਫ ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨੀਟਰ ਕਰ ਰਹੀ ਹੈ, ਜਿਹੜੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਐਨਫੋਰਸਮੈਂਟ ਐਕਟੀਵਿਟੀ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਹੈਗੇ, ਉਹਨਾਂ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ। ਏ ਐਨ ਟੀ ਐਫ ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ latest cutting edge technology acquire ਕਰਨ ਦੀ। ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ ਸੀਐਮ ਸਾਹਿਬ ਤੋਂ ਅਸੀਂ ਏ ਐਨ ਟੀ ਐਫ ਹੈੱਡਕੁਆਰਟਰਸ ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਇਨੌਗਰੇਸ਼ਨ ਕਰਵਾਇਆ ਸੀਗਾ। ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜਾ WhatsApp helpline chatbot ਉਹ ਕੰਮ ਕਰ ਰਿਹਾ ਹੈਗਾ। ਸੋ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ਏ ਐਨ ਟੀ ਐਫ ਦਾ ਅ, ਜਿਹੜਾ ਆਫਿਸ ਹੈਗਾ, ਉਸ ਦੀ ਇਨੌਗਰੇਸ਼ਨ ਹੋਈ ਹੈ। ਇਹ ਅਲਟਰਾ ਮਾਡਰਨ, ਤਕਰੀਬਨ ਇੱਕ ਕਰੋੜ ਦੀ ਲਾਗਤ ਨਾਲ ਅਠਾਹਠ ਸੌ ਸਕੁਆਇਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੌਗਰੇਟ ਮੈਂ ਅੱਜ ਕੀਤਾ ਹੈਗਾ। ਇਸ ਦੇ ਵਿੱਚ ਜਿਹੜੇ ਏਆਈਜੀ ਸਾਹਿਬ, ਜਿਹੜੇ ਇਸ ਦਫ਼ਤਰ ਦੇ ਹੈੱਡ ਹੈਗੇ, ਉਹਨਾਂ ਲਈ ਸਪੇਸ, ਆਫਿਸ ਸਪੇਸ, ਉਹਨਾਂ ਦੇ ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ, ਇਨਵੈਸਟੀਗੇਟਿੰਗ ਆਫੀਸਰਸ, ਜਿਹੜੀ ਸਾਡੀ ਟੈਕ ਯੂਨਿਟ ਹੈਗੀ। ਸੋ ਇੱਕ modern state of the art building operational ਹੋ ਗਈ ਹੈ। ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ, ਉਹ ਅੰਡਰ ਕੰਸਟਰਕਸ਼ਨ ਹੈਗੀ। ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ਏ ਐਨ ਟੀ ਐਫ ਦਾ ਇੰਡੀਪੈਂਡੈਂਟ ਦਫ਼ਤਰ ਬਣੂਗਾ, ਜਿਸ ਤੋਂ ਸਾਨੂੰ ਮਦਦ ਮਿਲੂਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ। ਅ, ਇਸ ਦੇ ਨਾਲ ਨਾਲ ਅ, ਜਿਹੜਾ ਯੁੱਧ ਨਸ਼ਾ ਵਿਰੁੱਧ ਹੈਗਾ, ਜਿਵੇਂ ਮੈਂ ਇਕੱਤੀ ਤਰੀਕ ਦੀ ਪੀਸੀ ਦੇ ਵਿੱਚ ਕਿਹਾ ਸੀ, ਮੈਂ ਕੁਝ ਗੱਲਾਂ ਮੇਨ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਅ, ਅ, ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾ- ਪਾਇਆ ਗਿਆ ਹੈਗਾ। ਹਜੇ ਵੀ ਕੰਮ ਰਹਿੰਦਾ ਹੈਗਾ, ਸੋ ਪੂਰੀ ਡੈਡੀਕੇਸ਼ਨ ਨਾਲ ਪੰਜਾਬ ਪੁਲਿਸ ਇਸ ਤੇ ਕੰਮ ਕਰੂਗੀ। ਇਕੱਤੀ ਅ, ਜਿਹੜੇ ਅ, ਮਈ ਤੱਕ ਦੇ ਜਿਹੜੇ ਆંકੜੇ ਹੈਗੇ, ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ ਅੱਠ ਹਜ਼ਾਰ ਤਿੰਨ ਸੌ ਚੁਤਾਲੀ ਐਫ ਆਈ ਆਰਾਂ ਦਰਜ ਹੋਈਆਂ ਸੀ, ਜਿਸ ਦੇ ਵਿੱਚ ਚੌਦਾਂ ਹਜ਼ਾਰ ਸੱਤ ਸੌ ਚੌਂਤੀ ਲੋਕ ਗ੍ਰਿਫਤਾਰ ਹੋਏ ਸੀਗੇ। ਪੰਜ ਸੌ ਛਿਆਸੀ ਕੇਜੀ ਹੈਰੋਇਨ, ਦੋ ਸੌ ਸੰਤਾਲੀ ਕੇਜੀ ਅਫੀਮ, ਤੇਰਾਂ ਹਜ਼ਾਰ ਪੰਜ ਸੌ ਇਕਵੰਜਾ ਕੇਜੀ ਪੌਪੀ ਹਸਕ, ਨੌਂ ਕੇਜੀ ਚਰਸ, ਦੋ ਸੌ ਤਰਵੰਜਾ ਕੇਜੀ ਗਾਂਜਾ, ਦੋ ਪੁਆਇੰਟ ਪੰਜ ਅੱਠ ਕੋਕੇਨ, ਪੱਚੀ ਲੱਖ ਸੱਤਰ ਹਜ਼ਾਰ ਕੈਪਸੂਲ ਪਿਲਸ ਤੇ ਦਸ ਕਰੋੜ ਛਿਹੱਤਰ ਲੱਖ ਡਰੱਗ ਮਨੀ ਜਿਹੜਾ ਰਿਕਵਰ ਹੋਇਆ ਹੈ। ਇਸ ਦੇ ਵਿੱਚ ਇੱਕੀ ਸੌ ਪੰਜਾਹ ਜਿਹੜੇ ਮੁਲਜ਼ਮ ਹੈਗੇ, ਉਹਨਾਂ ਕਮਰਸ਼ੀਅਲ ਕੁਆਂਟੀਟੀਜ਼ ਦੇ ਬੈਕਗ੍ਰਾਉਂਡ ਦੇ ਵਿੱਚ, ਮਤਲਬ ਕਮਰਸ਼ੀਅਲ ਰਿਕਵਰੀ, ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹੈਗੇ। ਤੇ ਇਹ ਬਹੁਤ effective action point of sales ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ, ਉਹਨਾਂ ਤੇ ਕੰਮ ਕਰਦੇ ਹੋਏ ਕੀਤਾ ਗਿਆ ਹੈਗਾ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ, ਉਸ ਦੇ ਵਿੱਚ ਅ, ਨੌਂ ਹਜ਼ਾਰ ਦੋ ਸੌ ਸੋਲਾਂ ਟਿਪਸ ਰਿਸੀਵ ਹੋਈਆਂ। ਉਸ ਦੇ ਵਿੱਚ ਹੁਣ ਤੱਕ ਸੋਲਾਂ ਸੌ ਸਤਾਸੀ ਐਫ ਆਈ ਆਰਾਂ ਦਰਜ ਹੋਈਆਂ, ਤੇ ਉੱਨੀ ਸੌ ਛਿਆਲੀ ਜਿਹੜੇ ਅਕਿਊਜ਼ਡ ਅਰੈਸਟ ਹੋਏ ਹੈਗੇ। ਇੱਕ ਸੌ ਚੁਤਾਲੀ proposals for freezing of property ਚੁਹੱਤਰ ਪੁਆਇੰਟ ਦੋ ਸੱਤ ਕਰੋੜ ਦੇ, ਉਹ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਵੱਲੋਂ ਪ੍ਰਾਪਰਟੀ ਫਰੀਜ਼ ਕਰਾਈ ਗਈ। ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਨਡੀਪੀਐਸ ਐਕਟ ਦਾ ਐਨਫੋਰਸਮੈਂਟ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ, ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ, ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕਨਵਿਕਸ਼ਨ ਰੇਟ ਪੰਜਾਬ ਦੀ ਹੈ। ਇੱਕ ਮਾਰਚ ਤੋਂ ਔਨਵਰਡਸ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਦੇ ਸ਼ੁਰੂ ਹੋਣ ਤੋਂ ਬਾਅਦ ਬਾਰਾਂ ਸੌ ਪੰਜ ਕੇਸਿਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਹੈ, ਜਿਨ੍ਹਾਂ ਦੇ ਵਿੱਚ ਦਸ ਸੌ ਪਚਾਸੀ ਕੇਸਿਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ। ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ ਪੰਜਾਬ ਦੀ ਨੱਬੇ ਪਰਸੈਂਟ ਹੈ। ਸੋ ਦੂਜੀ ਏਜੰਸੀਜ਼, ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ ਪੰਜਾਬ ਪੁਲਿਸ ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ ਹਾਂ, ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਅ, ਲੋਕ ਫੜੇ ਜਾ ਰਹੇ ਹੈਗੇ, ਉਹਨਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਦੀ। ਇੱਕ ਲਾਅ ਦਾ ਮੈਂਡੇਟਰੀ ਪ੍ਰੋਵੀਜ਼ਨ ਚੁਰੰਜਾ ਏ ਐਨਡੀਪੀਐਸ ਐਕਟ ਹੈ, ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ, ਸਮਾਲ ਕੁਆਂਟੀਟੀ ਦੀ ਰਿਕਵਰੀ ਹੈਗੀ, ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ, ਸੋ ਉਸ ਨੂੰ ਫਿਰ ਜੇਲ੍ਹ ਨਹੀਂ ਭੇਜਿਆ ਜਾਂਦਾ, ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ। ਸੋ ਇਸ ਤਰ੍ਹਾਂ ਦੇ ਗਿਆਰਾਂ ਸੌ ਇੱਕੀ ਡਰੱਗ ਯੂਜ਼ਰਸ ਅਸੀਂ ਚੌਂਹਠ ਏ ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ। ਇਹਨਾਂ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡੈਂਟ ਆਪਣੇ ਤੌਰ ਤੇ ਸਤਵੰਜਾ ਸੌ ਪੰਜ ਸੱਤ ਅੱਠ ਛੇ ਜਿਹੜੇ ਡਰੱਗ ਯੂਜ਼ਰਸ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਤੇ ਚੌਂਹਠ ਸੌ ਤਿਰਾਸੀ ਜਿਹੜੇ ਡਰੱਗ ਯੂਜ਼ਰਸ ਓਟ ਸੈਂਟਰਸ ਦੇ ਵਿੱਚ।